ਜੋ ਗੁਰੂ ਘਰ ਵਿਖੇ ਪਿਛਲੇ ਦਿਨੀਂ ਸ਼ਹੀਦ ਭਾਈ ਮਤੀ ਦਾਸ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਸੀ, ਉਹਦੇ ਵਿੱਚ ਕੁਝ ਕਿਤਾਬਾਂ ਬੱਚਿਆਂ ਨੂੰ ਦਿੱਤੀਆਂ ਸਨ। ਉਹਨਾਂ ਨੂੰ ਕਿਹਾ ਸੀ ਵੀ ਇਹਨਾਂ ਕਿਤਾਬ ਨੂੰ ਪੜ੍ਹ ਕੇ ਤੇ ਉਹਦੇ ਵਿੱਚੋਂ 10 ਪੇਜ ਲਿਖ ਕੇ ਲਿਆਉਣਾ ਤੇ ਉਸ ਨੂੰ ਇਨਾਮ ਦਿੱਤਾ ਜਾਏਗਾ, ਗੁਰੂ ਘਰ ਵਿਖੋਂ ਸਨਮਾਨ ਦਿੱਤਾ ਜਾਏਗਾ, ਸਰੋਪਾ ਦਿੱਤਾ ਜਾਏਗਾ। ਉਹਦੇ ਵਿੱਚੋਂ ਇੱਕ ਬੱਚੀ ਪ੍ਰਭਲੀਨ ਕੌਰ ਜੋ 10 ਪੇਜ ਲਿਖ ਕੇ ਲਿਆਈ ਹੈ ਬੜੇ ਸੁਚੱਜੇ ਢੰਗ ਨਾਲ, ਤੇ ਉਸ ਨੂੰ ਬੇਨਤੀ ਹੈ ਕਿ ਗੁਰੂ ਘਰ ਵੱਲੋਂ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਗੁਰੂ ਘਰੋਂ ਪ੍ਰਾਪਤ ਕਰੋ। ਸਿਰਪਾਓ ਦੇਣਗੇ ਗੁਰੂ ਘਰ ਦੇ ਵਜ਼ੀਰ ਬਾਬਾ ਹਰਪ੍ਰੀਤ ਸਿੰਘ ਜੀ। ਬੱਚੀ ਪ੍ਰਭਲੀਨ ਕੌਰ। ਹੋਰ ਵੀ ਬੱਚਿਆਂ ਨੂੰ ਬੇਨਤੀ ਹੈ ਕਿ ਉਹ ਕਿਤਾਬ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਤੇ ਉਹਦੇ 10 ਪੇਜ ਲਿਖ ਕੇ ਲਿਆਉਣ, ਉਹਨਾਂ ਦਾ ਵੀ ਸਨਮਾਨ ਕੀਤਾ ਜਾਵੇਗਾ। ਬੋਲੇ ਸੋ ਨਿਹਾਲ। ਅੱਜ।